ਕਿੱਥੇ ਆਏ ਹੋ ਔਰ ਕੀ ਕਾਰਨ ਅੱਜ ਇੱਥੇ ਆਉਣ ਦਾ?
ਅਸੀਂ ਸੀਪੀ ਸਾਹਿਬ ਨੂੰ ਮਿਲਣ ਆਏ ਹਾਂ, ਦਰਖਾਸਤ ਮੰਗ ਪੱਤਰ ਦੇਣ ਆਏ ਹਾਂ ਜੀ ਨਸ਼ੇ ਦੇ ਵਿਰੁੱਧ।
ਜੀ, ਕੀ ਨਾਮ ਹੈ ਜੀ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਬਲਜੀਤ ਸਿੰਘ, ਮਹੱਲਾ ਸਤਿਗੁਰ ਨਗਰ, ਗਲੀ ਨੰਬਰ 7, ਸ਼ਿਮਲਾਪੁਰੀ।
ਸਰ,
ਥਾਣਾ ਡਾਬਾ।
ਕਿਵੇਂ ਦੇਖਦੇ ਹੋ, ਤੁਹਾਡੇ ਇਲਾਕੇ 'ਚ ਲਗਾਤਾਰ ਤੁਸੀਂ ਕਹਿ ਰਹੇ ਹੋ ਨਸ਼ਾ ਵਿਕ ਰਿਹਾ ਤੇ ਤੁਸੀਂ ਕੁਝ ਦਿਨ ਪਹਿਲਾਂ ਵੀ ਮੁਹੱਲੇ 'ਚ ਪ੍ਰੋਟੈਸਟ ਕੀਤਾ ਸੀਗਾ, ਫਿਰ ਇਦਾਂ ਦੇ ਕੰਮ ਹੋ ਰਹੇ?
ਦੇਖੋ ਜੀ, ਨਸ਼ਾ ਤਾਂ ਬੰਦ ਨਹੀਂ ਹੋ ਰਿਹਾ ਜੀ। ਅਸੀਂ ਵਾਰ-ਵਾਰ ਕਈ ਵਾਰੀ ਡਾਬੇ ਥਾਣੇ ਵੀ ਜਾ ਚੁੱਕੇ ਹਾਂ, ਦਰਖਾਸਤਾਂ ਦੇ ਚੁੱਕੇ ਹਾਂ, ਅਸੀਂ ਜੁਆਇੰਟ ਸੀਪੀ ਸਾਹਿਬ ਨੂੰ ਮਿਲ ਚੁੱਕੇ ਹਾਂ ਤੇ ਅੱਜ ਅਸੀਂ ਐਸਪੀ ਸਾਹਿਬ ਨੂੰ ਮਿਲੇ ਹਾਂ। ਉਹਨਾਂ ਸਾਨੂੰ ਪੂਰਾ ਭਰੋਸਾ ਦਿਵਾਇਆ ਵੀ ਇਹ ਜਿਹੜਾ ਅਸੀਂ ਖਤਮ ਕਰ ਦਾਂਗੇ ਇਹਨੂੰ।
ਤੇ ਅੱਜ ਮੁਹੱਲੇ ਵਾਲੇ ਇੱਥੇ ਪਹੁੰਚੇ ਨੇ ਤੇ ਐਸਪੀ ਸਾਹਿਬ ਨਾਲ ਮਿਲੇ ਹੋ?
ਸਾਰੇ ਮੁਹੱਲੇ ਵਾਲੇ।
ਕਿ ਹੁਣ ਕੁਝ ਅਸਰ ਹੋਊਗਾ?
ਦੇਖੋ, ਸਾਰੇ ਮਹੱਲੇ ਵਾਲੇ ਪਹੁੰਚੇ ਆ ਇੱਥੇ, ਜ਼ਰੂਰ ਅਸਰ ਹੋਊਗਾ।
ਤੇ ਕਿਸ ਤਰੀਕੇ ਦਾ ਨਸ਼ਾ ਅੰਦਰ ਚੱਲਦਾ ਹੈ? ਤੁਸੀਂ ਇੱਕ ਵੀਡੀਓ ਵੀ ਜਨਤਕ ਕੀਤੀ ਸੀ ਜਿਹਦੇ ਵਿੱਚ ਆਟੋ ਵਾਲਾ ਵੀ ਪੀ ਰਿਹਾ।
ਦੇਖੋ ਜੀ, ਆਟੋ ਵਾਲਾ ਵੀ ਪੀ ਰਿਹਾ, ਪੁੜੀਆਂ ਫੜਾ ਰਿਹਾ ਤੇ ਦੂਜੇ ਇੰਜੈਕਸ਼ਨ ਲਾ ਰਹੇ ਆ। ਹੁਣ ਪਤਾ ਨਹੀਂ ਕੀ ਕੁਝ ਵੇਚ ਰਿਹਾ, ਸਾਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ।
ਇੱਕੋ ਹੀ ਪਰਿਵਾਰ ਹੈ ਕਿ ਹੋਰ ਵੀ?
ਇੱਕੋ ਪਰਿਵਾਰ ਆ ਜੀ, ਇੱਕੋ ਪਰਿਵਾਰ ਆ।
ਅੱਛਾ।
ਉਹਨਾਂ ਦੇ NDPS ਜਿਹੜੇ ਉਹ ਪਰਚੇ ਕਈ ਦਰਜ ਨੇ ਇਹਨਾਂ ਤੇ ਜੀ, ਉਹ ਵੀ ਇਹਨਾਂ ਤੇ ਬਹੁਤ ਦਰਜ ਨੇ ਪਰਚੇ।
ਪਹਿਲਾਂ
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਵੀ ਭਗਵੰਤ ਮਾਨ ਜੀ ਨੇ ਬੜਾ ਉਪਰਾਲਾ ਕੀਤਾ, ਮੁੱਖ ਮੰਤਰੀ ਸਾਹਿਬ ਜੀ ਨੇ ਨਸ਼ਾ ਯੁੱਧ ਛੇੜਿਆ, ਇਸ ਨੂੰ ਖਤਮ ਕੀਤਾ ਜਾਵੇ ਨਸ਼ੇ ਨੂੰ, ਜਿਹਨਾਂ ਤੇ ਬਣਦੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਤੁਹਾਨੂੰ ਆਪਣੀ ਜਾਨ ਮਾਲ ਦਾ ਵੀ ਖਤਰਾ?
ਜਾਨੀ ਮਾਲ ਦਾ ਖਤਰਾ ਜੀ, ਸਾਨੂੰ ਡਰਾਵੇ ਦਿੰਦੇ ਆ, ਬਹੁਤ ਧਮਕਾਉਂਦੇ ਆ, ਤੁਹਾਨੂੰ ਵੱਢ ਦਾਂਗੇ ਕਿਰਪਾਨਾਂ ਨਾਲ, ਤੁਹਾਡੇ ਲੱਤਾਂ ਵੱਢ ਦਾਂਗੇ, ਤੁਹਾਨੂੰ ਛੱਡਾਂਗੇ ਨਹੀਂ ਅਸੀਂ, ਅਸੀਂ ਬੰਦੇ ਬਾਹਰੋਂ ਮੰਗਾਵਾਂਗੇ। ਇਹ ਬੜੀਆਂ ਧਮਕੀਆਂ ਦੇ ਰਹੇ ਨੇ।
ਠੀਕ ਹੈ ਜੀ।
Video provide.
ਹਾਂਜੀ ਆਂਟੀ, ਕੀ ਨਾਮ ਹੈ ਜੀ?
ਪਰਮਜੀਤ। ਸਤਿਗੁਰੂ ਨਗਰ 7 ਨੰਬਰ ਗਲੀ।
ਕੀ ਮਸਲਾ ਹੈ ਅੱਜ ਸਾਰੇ ਇਕੱਠੇ ਹੋਏ?
ਅਸੀਂ ਜੀ ਨਸ਼ੇ ਦੇ ਖਿਲਾਫ।
ਨਸ਼ਾ ਸ਼ਰੇਆਮ ਵਿਕ ਰਿਹਾ?
ਹਾਂਜੀ।
ਤੇ ਕੌਣ ਲੋਕ ਵੇਚ ਰਹੇ ਨੇ ਗਲੀ 'ਚ?
ਉਹ ਸਾਡੀ ਗਲੀ ਦੇ ਹੀ ਨੇ ਜੀ।
ਅੱਛਾ, ਗਲੀ ਦੇ ਹੀ ਨੇ।
ਹਾਂਜੀ।
ਤੇ ਪਹਿਲਾਂ ਵੀ ਤੁਸੀਂ ਕੰਪਲੇਂਟਾਂ ਦਿੱਤੀਆਂ ਇਹਨਾਂ?
ਬਹੁਤ ਜ਼ਿਆਦਾ ਜੀ।
ਲੜਾਈ ਝਗੜਾ ਵੀ ਹੁੰਦਾ ਇਸ
ਬਹੁਤ। ਸਾਡੀ ਸਾਰੀ ਤਕਰੀਬਨ ਸਾਰੀ ਗਲੀ ਨਾਲ ਹੀ ਹੁੰਦਾ।
ਇੱਕੋ ਹੀ ਪਰਿਵਾਰ ਹੈ ਕਿ ਹੋਰ ਵੀ ਪਰਿਵਾਰ?
ਦੋ ਪਰਿਵਾਰ ਨੇ ਜੀ, ਉਹ ਸਕੀਆਂ ਭੈਣਾਂ ਨੇਗੀਆਂ।
ਅੱਛਾ, ਮਤਲਬ
ਹਾਂਜੀ, ਉਹਨਾਂ ਦੇ ਗਾਹਾਂ ਬੱਚੇ ਨੇ, ਉਹਨਾਂ ਦੀਆਂ ਨੂੰਹਾਂ ਨੇ।
ਮਤਲਬ ਨੂੰਹਾਂ ਵੀ ਵੇਚ?
ਹਾਂਜੀ, ਦੋਹਤਾ ਵੀ ਆ ਉਹਨਾਂ ਦਾ, ਸਾਰਾ ਜਣੀ ਪਰਿਵਾਰ ਦੋ ਘਰਾਂ 'ਚ ਰਹਿੰਦੇ ਆ। ਹਾਂਜੀ, ਹੁਣ ਉਹ ਇੱਕ ਦਾ ਘਰ ਇਧਰੋਂ ਤਾਲੇ ਲੱਗ ਗਏ ਨੇ, ਕੋਈ ਪਤਾ ਨਹੀਂ ਕੀ ਉਹਨਾਂ ਦਾ ਕੋਈ ਚੱਕਰ ਸੀਗਾ, ਪੈਸੇ ਪੂਸੇ ਕਿਤੋਂ ਲਏ ਹੋਏ ਸੀਗੇ ਤੇ ਹੁਣ ਉਹ ਇੱਕ ਘਰ ਦੇ ਵਿੱਚ ਇਕੱਠੇ ਹੋ ਗਏ ਨੇ।
ਤੇ ਕੋਈ ਡਰਾਵਾ ਵੀ ਦਿੰਦੇ ਤੁਹਾਨੂੰ?
ਬਹੁਤ ਜ਼ਿਆਦਾ ਜੀ। ਕਹਿੰਦੇ ਹੁਣ ਜਿੱਦਾਂ ਸਾਡੇ ਬੱਚੇ ਨੇ ਕੰਮਾਂ ਕਾਰਾਂ ਤੇ ਜਾਂਦੇ ਨੇ, ਕਹਿੰਦੇ ਕੱਲੇ ਕੱਲੇ ਨੂੰ ਦੇਖਾਂਗੇ।
ਅੱਛਾ ਜੀ।
ਹਾਂਜੀ।
ਤੇ ਪਰਸੋਂ ਰਾਤ ਵੀ ਤੁਸੀਂ ਇਕੱਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਕੋਈ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ?
ਹਾਂਜੀ, ਪੁਲਿਸ ਆਈ ਸੀ, ਪਰ ਉਹ ਤਾਲੇ ਲਾ ਕੇ ਗਏ ਹੋਏ ਆ।
ਅੱਛਾ, ਤਾਲੇ ਲਾ ਕੇ ਭੱਜ ਗਏ।
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਜੀ ਵੀ ਇਹ ਨਸ਼ਾ ਖਤਮ ਕੀਤਾ ਜਾਵੇ, ਇਹ ਸਾਡੀ ਗਲੀ ਦੇ ਵਿੱਚੋਂ ਗੰਦ ਮੁਕਾਇਆ ਜਾਵੇ।
ਠੀਕ ਹੈ ਜੀ।
ਹਾਂਜੀ।